ਸਾਡੀ ਆਪਦੀ ਭੂਆ ਜੀ ਸੀ, 107 ਸਾਲ ਦੀ ਹੋਈ ਹੈ, ਹੁਣ ਡੈਥ ਹੋਈ ਹੈ ਉਹਦੀ ਪਿੱਛੇ ਜੀ। ਸਾਡੇ ਤਾਇਆ ਜੀ 97 ਦੇ ਅਤੇ ਮੇਰੇ ਜਿਹੜੇ ਭਰਾ ਸੀ ਉਹ 55 55 'ਚ ਗਏ, ਸਿਰਫ ਉਹਨਾਂ ਦੀ ਇਹੀ ਵਜ੍ਹਾ।
ਕੋਈ ਵੀ ਕੰਪਨੀ ਆਪਣੀ ਪ੍ਰੋਡਕਸ਼ਨ ਦੀ ਪ੍ਰਾਈਵੇਸੀ ਸ਼ੇਅਰ ਨਹੀਂ ਕਰਦੀ, ਪਰ ਫਿਰ ਵੀ ਅਸੀਂ ਇੱਕ ਕਸਟਮਰ 'ਚ ਟਰਸਟ ਬਣਾਉਣ ਵਾਸਤੇ ਜੀ ਆਪਣਾ ਸਾਰਾ ਕੁਝ ਇਹਦੇ ਵਿੱਚ ਮੈਂਸ਼ਨ ਕੀਤਾ ਵਾ ਜੀ। ਤੇ ਨੰਬਰ 2 ਸਰ, ਅਸੀਂ ਖੁਦ ਫਾਰਮਰ ਨੂੰ ਸਰਟੀਫਾਈਡ ਕਰਦੇ ਹਾਂ ਜੀ, ਤੇ ਅਸੀਂ ਸਰਟੀਫਾਈਡ ਫਾਰਮਰ ਤੋਂ 3 ਸਾਲ ਬਾਅਦ ਦਾ ਰਾਅ ਮਟੀਰੀਅਲ ਲੈ ਕੇ ਆਪਣੇ ਫਾਈਵ ਰਿਵਰ 'ਚ ਪੈਕ ਕਰਦੇ ਹਾਂ ਜੀ।
ਕੁਛ ਫਾਰਮਰ ਆਪਣੇ ਪ੍ਰੋਡਕਟ ਵੀ ਤਿਆਰ ਕਰ ਰਹੇ, ਉਹਨਾਂ ਨੂੰ ਵੀ ਪ੍ਰੋਡਕਟ ਪਲੇਸਮੈਂਟ ਕਰਨ ਦੀ ਉੱਥੇ ਸਹੂਲਤ ਦਿੱਤੀ ਜਾਂਦੀ।
ਜ਼ਿਲ੍ਹਾ ਮਾਨਸਾ ਦੇ ਰਹਿਣ ਵਾਲੇ ਗੁਰਮੇਲ ਸਿੰਘ ਜਦੋਂ ਵੀ ਚੰਡੀਗੜ੍ਹ ਆਉਂਦੇ ਨੇ, ਉਹ ਭਾਵੇਂ ਕੋਈ ਹੋਰ ਕੰਮ ਭੁੱਲ ਜਾਣ, ਪਰ ਸੈਕਟਰ 28 ਵਿਖੇ Punjab Agro ਦੀ ਆਰਗੈਨਿਕ ਹੱਟ ਵਿੱਚ ਜਾਣਾ ਕਦੇ ਨਹੀਂ ਭੁੱਲਦੇ। ਅਸਲ ਵਿੱਚ ਉਹਨਾਂ ਨੂੰ ਇੱਥੋਂ ਦਾ ਗੁੜ ਬਹੁਤ ਪਸੰਦ ਏ।
ਮੈਂ ਵੀ ਬੜਾ ਸ਼ੌਕੀਨ ਹਾਂ, ਮੈਂ ਜਦੋਂ ਆਵਾਂ, ਮੈਂ ਇੱਥੇ ਆਉਣਾ ਹੈ, ਮੈਂ ਇਹਨਾਂ ਦਾ ਗੁੜ ਲੈ ਕੇ ਜਾਂਦਾ ਹੁੰਦਾ। ਮੈਨੂੰ ਖਾਣਾ ਖਾਣ ਤੋਂ ਬਾਅਦ ਆਦਤ ਹੈ ਗੁੜ ਦੀ, ਮੈਂ ਇਹਨਾਂ ਦਾ ਗੁੜ ਯੂਜ਼ ਕਰਦਾ, ਬਹੁਤ ਵਧੀਆ। ਵੈਸੇ ਐਤਕੀ ਮੇਰੇ ਨਾਲ ਸਾਡੇ ਦੋਸਤ ਪਵਨ ਜੀ ਵੀ ਆਏ ਸੀ, ਉਹਨਾਂ ਨੇ ਆਹ ਚਾਵਲ ਵਗੈਰਾ, ਦਾਲਾਂ, ਸਾਰਾ ਆਪਣੇ ਘਰ ਲਈ ਜੋ ਸਮਾਨ ਹੈ ਉਹ ਇੱਥੋਂ ਲੈਤਾ। ਬੜੀ ਅੱਛੀ ਉਪਰਾਲਾ ਹੈ।
ਦਰਅਸਲ ਇਸ ਕਿਸਾਨ ਹੱਟ ਵਿੱਚ ਸਿਰਫ ਆਰਗੈਨਿਕ ਗੁੜ ਹੀ ਨਹੀਂ, ਬਲਕਿ ਹੋਰ ਬਹੁਤ ਸਾਰੇ ਖਾਦ ਉਤਪਾਦ ਮਿਲਦੇ ਨੇ। ਇਹ ਉਤਪਾਦ Punjab Agro ਵੱਲੋਂ ਮਾਨਤਾ ਪ੍ਰਾਪਤ ਜੈਵਿਕ ਕਿਸਾਨਾਂ ਤੋਂ ਖਰੀਦ ਕੇ Five Rivers brand ਹੇਠ ਅੱਗੇ ਖਪਤਕਾਰਾਂ ਨੂੰ ਵੇਚੇ ਜਾਂਦੇ ਨੇ।
Punjab Agro ਨੇ ਆਪਣਾ ਇੱਕ Five Rivers brand ਬਣਾ ਰੱਖਿਆ, ਜਿਹੜਾ ਜੈਵਿਕ ਕਿਸਾਨਾਂ ਤੋਂ ਜਿਹੜਾ ਉਤਪਾਦ ਖਰੀਦ ਕੇ ਉਹਨਾਂ ਨੂੰ ਪ੍ਰੋਸੈਸ ਕਰਕੇ ਅਤੇ Five Rivers ਬ੍ਰਾਂਡਿੰਗ ਹੇਠਾਂ ਉਹਨਾਂ ਨੂੰ ਪੈਕ ਕਰਕੇ ਅੱਗੇ ਉਹਦੀ ਮਾਰਕੀਟ ਕਰਦੇ। ਇਹ ਮਾਰਕੀਟ ਕਰਨ ਲਈ Punjab Agro ਨੇ ਕੁਛ ਜੈਵਿਕ ਹੱਟਾਂ ਵੀ ਸਥਾਪਿਤ ਕੀਤੀਆਂ ਹਨ, ਜਿਹਦਾ ਇੱਕ ਮਾਡਲ ਚੰਡੀਗੜ੍ਹ ਦਫ਼ਤਰ ਵਿਖੇ ਹੈ। ਇਸ ਤੋਂ ਇਲਾਵਾ ਇੱਕ ਸੰਗਰੂਰ ਜ਼ਿਲ੍ਹੇ ਵਿੱਚ ਸਥਾਪਿਤ ਕੀਤਾ ਗਿਆ ਅਤੇ ਬਾਕੀ ਜ਼ਿਲ੍ਹਿਆਂ 'ਚ ਵੀ ਸਾਡਾ ਉਹ ਕੰਮ ਚੱਲ ਰਿਹਾ ਹੈ। ਜੇ ਜਲਦੀ ਹੀ ਤੁਹਾਨੂੰ ਹੋਰ ਹੱਟਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਊਗੀ। ਅਤੇ ਇਹਦੇ 'ਚ Punjab Agro ਦੇ ਜਿਹੜੇ Five Rivers ਪ੍ਰੋਡਕਟ ਤੋਂ ਇਲਾਵਾ ਜਿਹੜੇ ਕਿਸਾਨ ਆਪਣਾ ਪ੍ਰੋਡਕਟ ਤਿਆਰ ਕਰ ਰਹੇ ਹਨ, ਜਿਹੜੇ ਜੈਵਿਕ ਤਰੀਕੇ ਨਾਲ ਕੁਛ ਫਾਰਮਰ ਆਪਣੇ ਪ੍ਰੋਡਕਟ ਵੀ ਤਿਆਰ ਕਰ ਰਹੇ, ਉਹਨਾਂ ਨੂੰ ਵੀ ਪ੍ਰੋਡਕਟ ਪਲੇਸਮੈਂਟ ਕਰਨ ਦੀ ਉੱਥੇ ਸਹੂਲਤ ਦਿੱਤੀ ਜਾਂਦੀ।
ਸਿਹਤ ਪ੍ਰਤੀ ਜਾਗਰੂਕਤਾ ਵਧਣ ਨਾਲ ਅੱਜ ਦੇਸ਼ ਵਿੱਚ ਕੁਦਰਤੀ ਉਤਪਾਦਾਂ ਦੀ ਮਾਰਕੀਟ ਵੀ ਵਧਣ ਫੁੱਲਣ ਲੱਗੀ ਏ। ਅਜਿਹੇ ਵਿੱਚ ਆਮ ਖਪਤਕਾਰਾਂ ਲਈ ਕੁਦਰਤੀ ਉਤਪਾਦਾਂ ਦੀ ਪਛਾਣ ਕਰਨਾ ਬੜਾ ਗੁੰਝਲਦਾਰ ਮਸਲਾ ਬਣ ਜਾਂਦਾ ਏ। ਪਰ Punjab Agro ਨੇ ਇਸ ਮਸਲੇ ਦੇ ਹੱਲ ਲਈ ਜੈਵਿਕ ਉਤਪਾਦਾਂ ਦੀ ਸ਼ੁੱਧਤਾ ਦੀ ਪ੍ਰਮਾਣਿਕਤਾ ਲਈ ਇੱਕ ਖਾਸ ਵਿਵਸਥਾ ਬਣਾਈ ਏ।
ਸਾਡਾ ਫਾਈਵ ਰਿਵਰ ਨਾਂ ਦਾ ਬ੍ਰਾਂਡ ਹੈ ਜੀ। ਇੱਕ ਤਾਂ ਇਹ ਸਾਰੇ ਗਵਰਨਮੈਂਟ ਦਾ ਪ੍ਰੋਡਕਟ ਹੈ ਜੀ। ਸਾਡਾ ਜਿਹੜਾ ਅਦਾਰਾ ਹੈ ਜੀ, ਇਹ ਗਵਰਨਮੈਂਟ ਬਾਡੀ ਹੈ ਜੀ। ਤੇ ਨੰਬਰ 2 ਸਰ, ਅਸੀਂ ਖੁਦ ਫਾਰਮਰ ਨੂੰ ਸਰਟੀਫਾਈਡ ਕਰਦੇ ਹਾਂ ਜੀ, ਤੇ ਅਸੀਂ ਸਰਟੀਫਾਈਡ ਫਾਰਮਰ ਤੋਂ 3 ਸਾਲ ਬਾਅਦ ਦਾ ਰਾਅ ਮਟੀਰੀਅਲ ਲੈ ਕੇ ਆਪਣੇ ਫਾਈਵ ਰਿਵਰ 'ਚ ਪੈਕ ਕਰਦੇ ਹਾਂ ਜੀ। ਤੇ ਨੰਬਰ 2 ਸਰ, ਐਕਚੁਅਲੀ ਅੱਜ ਜੋ ਸਾਡੇ ਇੱਕ ਪ੍ਰੋਡਕਟ ਦੀ ਖਾਸੀਅਤ ਹੈ ਜੀ, ਸ਼ਾਇਦ ਉਹ ਕਿਸੇ ਪ੍ਰੋਡਕਟ ਦਾ ਹੋਵੇ ਜੀ। ਇੱਕ ਅਸੀਂ ਆਪਣੇ ਪ੍ਰੋਡਕਟ 'ਤੇ ਟ੍ਰੇਸੀਬਿਲਟੀ ਦਾ ਕੋਡ ਲਾਇਆ ਵਾ ਜੀ।
ਬੇਸ਼ੱਕ ਸਰ ਇਹ ਫਾਈਵ ਰਿਵਰ ਦਾ ਪ੍ਰੋਡਕਟ ਆ, ਪਰ ਫਿਰ ਵੀ ਜਦੋਂ ਕਸਟਮਰ ਇਹ ਪ੍ਰੋਡਕਟ ਨੂੰ ਸਕੈਨ, ਟਰਸਟੇਬਿਲਿਟੀ ਕੋਡ ਨੂੰ ਸਕੈਨ ਕਰਦਾ ਹੈ ਨਾ, ਤਾਂ ਸਰ ਉਹਨੂੰ ਫਾਰਮਰ ਦੀ ਪੂਰੀ ਡਿਟੇਲ ਮਿਲ ਜਾਂਦੀ ਹੈ। ਫਾਰਮਰ ਦੀ ਫੋਟੋ, ਫਾਰਮਰ ਦਾ ਨਾਮ, ਫਾਰਮਰ ਕਦੋਂ ਦਾ ਕਰ ਰਿਹਾ ਹੈ, ਕਿਹੜੇ ਸਾਲ 'ਚ ਉਹਨੇ ਸਾਡੇ ਨਾਲ ਸਰਟੀਫਿਕੇਸ਼ਨ ਲਈ ਆਪਣਾ ਸੰਪਰਕ ਕੀਤਾ ਜੀ ਅਤੇ ਕਿੰਨੇ ਸਾਲ ਹੋ ਗਏ ਉਹਨੂੰ ਅਤੇ ਉਹਦਾ ਕੀ ਪ੍ਰੋਡਕਟ ਹੈ ਜੀ। ਅਤੇ ਨੰਬਰ 2 ਸਰ, ਇਹ ਐਕਚੁਅਲੀ ਹੈ ਤਾਂ ਸਾਡੀ ਪ੍ਰੋਡਕਸ਼ਨ ਦੀ ਪ੍ਰਾਈਵੇਸੀ ਹੈ ਜੀ, ਕੋਈ ਵੀ ਕੰਪਨੀ ਆਪਣੀ ਪ੍ਰੋਡਕਸ਼ਨ ਦੀ ਪ੍ਰਾਈਵੇਸੀ ਸ਼ੇਅਰ ਨਹੀਂ ਕਰਦੀ, ਪਰ ਫਿਰ ਵੀ ਅਸੀਂ ਇੱਕ ਕਸਟਮਰ 'ਚ ਟਰਸਟ ਬਣਾਉਣ ਵਾਸਤੇ ਜੀ ਆਪਣਾ ਸਾਰਾ ਕੁਛ ਇਹਦੇ ਵਿੱਚ ਮੈਂਸ਼ਨ ਕੀਤਾ ਹੋਇਆ ਜੀ, ਅਤੇ ਉਹ ਫਾਰਮਰ ਨਾਲ ਜਾ ਕੇ ਸੰਪਰਕ ਵੀ ਕਰ ਸਕਦਾ ਹੈ ਜੀ ਵੀ ਇਹ ਸਾਤੋਂ ਖੁਦ ਅਸੀਂ ਔਰਗੈਨਿਕ ਪ੍ਰੋਡਕਟ ਲੈਂਦੇ ਆ ਕਿ ਨਹੀਂ, ਜਿਹਦੇ ਕਰਕੇ ਸਾਡਾ ਜਿਹੜਾ ਫਾਈਵ ਰਿਵਰ ਦਾ ਪ੍ਰੋਡਕਟ ਹੈ, ਇਹ ਕਸਟਮਰ 'ਤੇ ਥੋੜ੍ਹਾ ਜ਼ਿਆਦਾ ਟਰਸਟ ਹੈ ਲੋਕਾਂ ਨੂੰ ਇਹਦੇ ਵਿੱਚ।
ਉਤਪਾਦ ਖਰੀਦਣ ਲਈ ਜ਼ਰੂਰੀ ਨਹੀਂ ਕਿ ਤੁਸੀਂ ਕਿਸਾਨ ਹੱਟ ਤੇ ਹੀ ਆਵੋ, ਬਲਕਿ ਘਰ ਬੈਠੇ ਹੀ ਆਰਡਰ ਕਰ ਸਕਦੇ ਹੋ। ਇਸ ਦੇ ਲਈ ਕਿਸਾਨ ਹੱਟ ਵੱਲੋਂ ਟਰਾਈ ਸਿਟੀ ਯਾਨੀ ਮੋਹਾਲੀ, ਚੰਡੀਗੜ੍ਹ ਅਤੇ ਪੰਚਕੂਲਾ ਵਿੱਚ ਆਨਲਾਈਨ ਡਿਲੀਵਰੀ ਵੀ ਕੀਤੀ ਜਾਂਦੀ ਹੈ।
ਆਨਲਾਈਨ ਡਿਲੀਵਰੀ ਵੀ ਕਰਦੇ ਜੀ ਅਸੀਂ। ਟਰਾਈ ਸਿਟੀ ਦੇ ਵਿੱਚ ਸਾਡਾ ਜੋ ਵੀ ਕਸਟਮਰ ਆਨਲਾਈਨ ਸਮਾਨ ਮੰਗਾਉਣਾ ਚਾਹੁੰਦਾ ਹੈ ਜੀ, ਘੱਟ ਤੋਂ ਘੱਟ ਸਰ 1000 ਦਾ ਆਰਡਰ ਹੋਵੇ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਆਨਲਾਈਨ ਸਾਡੀ ਸਰ ਐਪ ਆ ਜੀ ਫਾਈਵ ਰਿਵਰ ਦੇ ਨਾਮ ਤੋਂ ਜੀ, ਅਤੇ ਸਾਡਾ ਇੱਕ ਆਪਣਾ ਕਨੈਕਟ ਨੰਬਰ ਵੀ ਹੈ ਜੀ, ਅਤੇ ਆਪਣਾ ਕਸਟਮਰ ਸਾਨੂੰ ਆਪਣਾ ਜੋ ਵੀ ਪ੍ਰੋਡਕਟ ਲੈਣਾ ਹੈ ਉਹ ਦੱਸ ਦਿੰਦਾ ਹੈ ਜੀ, ਅਤੇ ਅਸੀਂ ਟਾਈਮ 'ਤੇ ਟਾਈਮ ਉਹਨਾਂ ਨੂੰ ਪਹੁੰਚਾ ਦਿੰਦੇ ਹਾਂ। ਇੱਥੋਂ ਕਸਟਮਰ ਆਪਣੇ ਜੋ ਵੀ ਡੇਲੀ ਨੀਡ ਦੇ ਵਿੱਚ ਗਰੋਸਰੀ ਦਾ ਸਮਾਨ ਯੂਜ਼ ਕਰਦਾ, ਤੁਸੀਂ ਇੱਥੋਂ ਲੈ ਸਕਦੇ ਹੋ ਜੀ। ਜਿਵੇਂ ਸਾਡੇ ਕੋਲ ਜੀ ਔਰਗੈਨਿਕ ਆਟਾ ਹੁੰਦਾ ਹੈ ਜੀ, ਔਰਗੈਨਿਕ ਚਾਵਲ ਹੁੰਦਾ ਹੈ ਜੀ, ਬਰਾਊਨ ਰਾਈਸ ਹੁੰਦਾ ਹੈ ਜੀ, ਦਲੀਆ ਹੁੰਦਾ ਹੈ ਜੀ, ਖਿਚੜੀ ਹੁੰਦਾ ਹੈ ਜੀ, ਟੋਕੜਾ ਰਾਈਸ ਹੁੰਦਾ ਹੈ। ਇਸ ਤੋਂ ਇਲਾਵਾ ਸਰ ਸਾਡੇ ਕੋਲ ਹਨੀ ਹੁੰਦਾ ਹੈ ਜੀ, ਹਲਦੀ ਹੁੰਦੀ ਹੈ, ਤੇਲ ਹੁੰਦਾ ਹੈ ਜੀ, ਗੁੜ ਅਤੇ ਸ਼ੱਕਰ ਹੁੰਦਾ ਹੈ, ਅਤੇ ਸਾਡੇ ਕੋਲ ਕਾਫੀ ਵਰਾਇਟੀ ਦਾਲਾਂ ਦੀ ਵੀ ਹੁੰਦੀ ਹੈ ਜੀ, ਜੋ ਇੱਥੋਂ ਆ ਕੇ ਕਸਟਮਰ ਆਪਣਾ, ਇਹ ਸਾਡੀ ਜਿਹੜੀ ਸ਼ੋਪ ਆ ਜੀ, ਇਹ 9 ਤੋਂ ਸਵੇਰੇ ਸ਼ਾਮ ਦੇ 6 ਵਜੇ ਤੱਕ ਓਪਨ ਹੁੰਦੀ ਹੈ ਜੀ।
Punjab Agro ਨੇ Five Rivers ਦੇ ਆਰਗੈਨਿਕ ਉਤਪਾਦਾਂ ਨੂੰ ਘਰ ਘਰ ਪਹੁੰਚਾਉਣ ਲਈ ਕਈ ਤਰ੍ਹਾਂ ਦੇ ਵਿਸ਼ੇਸ਼ ਡਿਸਕਾਊਂਟ ਦੇਣ ਦੀ ਵੀ ਸ਼ੁਰੂਆਤ ਕੀਤੀ ਹੈ।
ਅਸੀਂ ਸਰ ਕੋਈ ਵੀ ਚੀਜ਼ ਇੱਥੇ ਜੋ ਸਾਡੇ ਪ੍ਰੋਡਕਟ ਪਏ ਆ ਜੀ, ਉਹ MRP ਤੋਂ ਬਿਨਾਂ ਤਾਂ ਅਸੀਂ 20% ਡਿਸਕਾਊਂਟ ਦਿੰਦੇ ਆ ਜੀ, ਅਤੇ ਉਹ ਤੋਂ ਬਿਨਾਂ ਸਰ ਅਸੀਂ ਇੱਕ ਲੋਇਲਟੀ ਕਾਰਡ ਸਿਸਟਮ ਸ਼ੁਰੂ ਕੀਤਾ ਵਾ ਜੀ। ਉਹ ਅਸੀਂ ਉਹਦੇ ਵਿੱਚ ਵੀ ਸਰ ਕਸਟਮਰ ਦੇ 100 ਪਿੱਛੇ 10 ਪੁਆਇੰਟ ਬਣਦੇ ਆ ਜੀ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਜੀ, ਸਾਡੇ ਐਕਚੁਅਲੀ ਹਨੀ ਦੀ MRP 500 ਰੁਪਏ ਹੈ ਜੀ, 600 ਗ੍ਰਾਮ ਦੀ ਪੈਕਿੰਗ ਹੈ ਜੀ, ਸਾਡਾ ਰਾਅ ਹਨੀ ਹੈ ਜੀ, ਬਿਲਕੁਲ ਨੈਚੁਰਲ ਹਨੀ ਹੈ ਜੀ, ਅਤੇ ਅਸੀਂ ਉਹ ਹਨੀ ਹੱਟ 'ਤੇ 400 ਦਾ ਵੇਚਦੇ ਆ ਜੀ। ਜੇ ਤੁਹਾਡਾ ਲੋਇਲਟੀ ਕਾਰਡ ਬਣਿਆ ਹੋਊਗਾ ਜੀ, ਤਾਂ ਤੁਹਾਨੂੰ ਉਹੀ ਹਨੀ ਦੇ 40 ਪੁਆਇੰਟ ਵੀ ਮਿਲੂਗੇ ਜੀ। ਇੱਕ ਤਾਂ ਤੁਹਾਨੂੰ ਅਸੀਂ 100 ਰੁਪਈਆ ਡਿਸਕਾਊਂਟ ਕਰ ਦਿੱਤਾ ਜੀ, ਤੇ ਉਹ ਤੋਂ ਬਿਨਾਂ ਜੋ 40 ਪੁਆਇੰਟ ਆ ਤੁਹਾਡੇ 400, ਮੰਨ ਲਓ 100 ਪਿੱਛੇ 10 ਪੁਆਇੰਟ ਆ, 400 ਪਿੱਛੇ 40 ਪੁਆਇੰਟ, ਉਹ ਤੁਹਾਡੇ ਕਾਰਡ 'ਚ ਜੁੜ ਜਾਂਦੇ, ਯਾਨੀ ਕਿ ਤੁਹਾਡੇ 40 ਰੁਪਏ ਤੁਹਾਡੇ ਕਾਰਡ 'ਚ ਸੇਵ ਹੋ ਜਾਂਦੇ ਆ ਜੀ। ਇਹ ਅਸੀਂ ਕਸਟਮਰ ਦੀ ਸਹੂਲਤ ਲਈ ਕੰਮ ਕੀਤਾ ਹੈ ਜੀ। ਇਹ ਸਾਡੇ ਕਸਟਮਰ ਨੇ ਲੋਇਲਟੀ ਕਾਰਡ ਵਾਲਾ ਸਿਸਟਮ ਕਾਫੀ ਲਾਈਕ ਕੀਤਾ ਹੈ ਜੀ।
ਜੈਵਿਕ ਹੱਟ ਦੇ ਰੈਗੂਲਰ ਗਾਹਕ ਗੁਰਮੇਲ ਸਿੰਘ ਦਾ ਮੰਨਣਾ ਹੈ ਕਿ Punjab Agro ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਉਹਨਾਂ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਹਰ ਜ਼ਿਲ੍ਹੇ ਤੇ ਕਸਬੇ ਵਿੱਚ ਅਜਿਹੀਆਂ ਆਰਗੈਨਿਕ ਹੱਟਾਂ ਬਣਨੀਆਂ ਚਾਹੀਦੀਆਂ ਨੇ, ਤਾਂ ਜੋ ਲੋਕਾਂ ਦੇ ਨਾਲ-ਨਾਲ ਕਿਸਾਨਾਂ ਨੂੰ ਵੀ ਫਾਇਦਾ ਹੋ ਸਕੇ।
Punjab Agro ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ, ਮੈਂ ਤਾਂ ਕਹੂੰਗਾ ਜ਼ਿਲ੍ਹੇ ਕੀ ਕਸਬਿਆਂ ਦੇ ਵਿੱਚ ਵੀ, ਮੰਡੀਆਂ ਦੇ ਵਿੱਚ ਵੀ ਇੱਕ ਇੱਕ ਹੱਟ ਬਣਾਉਣੀ ਚਾਹੀਦੀ ਹੈ। ਇਹਦੇ ਨਾਲ ਜਿਹੜਾ ਇਹ ਦਾਲਾਂ, ਚਾਵਲ, ਗੁੜ ਹੈ, ਤੇਲ ਹੈ, ਜੇ ਆਪਾਂ ਕਹੀਏ ਮਤਲਬ ਕਿ ਹੋਰ ਵੀ ਪ੍ਰੋਡਕਟ ਜਿੰਨੇ, ਜਿਵੇਂ ਟਮਾਟਰ ਸੌਸ ਹੋ ਗਈ, ਆਪਣੇ ਲਸਣ ਦਾ ਪੇਸਟ ਵੀ ਬਣਦਾ ਹੈ, ਹਰ ਇੱਕ ਚੀਜ਼ ਇਹ Punjab Agro ਨੂੰ ਤਿਆਰ ਕਰਨੀ ਚਾਹੀਦੀ ਹੈ। ਇਹ ਬਿਨਾਂ ਰੇਹ ਸਪਰੇਅ ਤੋਂ ਹੈ, ਇਹਦੇ ਨਾਲ ਬਿਮਾਰੀਆਂ ਤੋਂ ਖਹਿੜਾ ਛੁੱਟੂਗਾ। ਜੋ ਅੱਜ ਹਸਪਤਾਲ ਭਰੇ ਪਏ ਹੈ, ਇਹ ਇਹੀ ਵਜ੍ਹਾ ਕਿ ਰੇਹਾਂ ਸਪਰੇਆਂ ਵਾਲੀਆਂ ਆਪਾਂ ਕਣਕਾਂ ਖਾਈ ਜਾਂਦੇ ਹਾਂ, ਸਾਰੇ ਪ੍ਰੋਡਕਟ ਰੇਹਾਂ ਸਪਰੇਆਂ ਵਾਲੇ ਖਾਈ ਜਾਂਦੇ ਹਾਂ। ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਇਹਨਾਂ ਚੀਜ਼ਾਂ ਤੋਂ ਰਹਿਤ ਸੀ, ਤਾਂ ਹੀ ਬਿਮਾਰੀਆਂ ਨਹੀਂ ਸੀ। ਹੁਣ ਕਹਿ ਦਿੰਦੇ ਹਾਂ ਕਿ ਪੁਰਾਣੇ ਦਾ ਬਜ਼ੁਰਗ ਦੱਸਣ 'ਚ ਆਉਂਦਾ, ਸਾਡੀ ਆਪਦੀ ਭੂਆ ਜੀ ਸੀ, 107 ਸਾਲ ਦੀ ਹੋਈ ਹੈ, ਹੁਣ ਡੈਥ ਹੋਈ ਹੈ ਉਹਦੀ ਪਿੱਛੇ ਜੀ। ਸਾਡੇ ਤਾਇਆ ਜੀ 97 ਦੇ, ਅਤੇ ਮੇਰੇ ਜਿਹੜੇ ਭਰਾ ਸੀ ਉਹ 55 55 'ਚ ਗਏ। ਸਿਰਫ ਉਹਨਾਂ ਦੀ ਇਹੀ ਵਜ੍ਹਾ ਜਿਹੜੀਆਂ ਬਿਮਾਰੀਆਂ ਦੇ ਨਾਲ ਆਪਾਂ ਅੱਜ ਇਨਸਾਨ ਨਜਿੱਠਣ ਵਾਲਾ ਨਹੀਂ ਹੈਗਾ। ਇਹਨਾਂ ਨੂੰ ਚਾਹੀਦਾ ਵਧੀਆ ਉਪਰਾਲਾ ਪਿੰਡਾਂ 'ਚ ਵੀ ਲੋਕਾਂ ਨੂੰ, ਮੈਂ ਤਾਂ ਕਹਿੰਦਾ Punjab Agro ਨੂੰ ਜਾ ਕੇ ਪਿੰਡ ਪਿੰਡ ਦੇ ਵਿੱਚ ਗੱਡੀਆਂ ਲਾ ਕੇ ਇਹ ਲੋਕਾਂ ਨੂੰ ਇਹਦੇ ਬਾਰੇ ਦੱਸਣਾ ਚਾਹੀਦਾ ਜੀ, ਪ੍ਰੋਡਕਟਾਂ ਬਾਰੇ।
ਵਧੇਰੇ ਜਾਣਕਾਰੀ ਲਈ ਤੁਸੀਂ Punjab Agro ਦੇ ਫੋਨ ਨੰਬਰ 01725074210 ਉੱਤੇ ਸੰਪਰਕ ਕਰ ਸਕਦੇ ਹੋ। ਫਾਰਮਰ ਮੀਡੀਆ ਲਈ Punjab Agro ਦੇ ਹੈੱਡ ਆਫਿਸ ਚੰਡੀਗੜ੍ਹ ਤੋਂ ਖਾਸ ਰਿਪੋਰਟ।